ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਹੋਰ ਮੇਰਾ ਨਵਾਂ ਬਲੌਗ ਦਿਖਾਦਾ ਜਿਹੜਾ ਮੈਂ ਲਈ ਸਮਾਨ ਲੈ ਕੇ ਆਈ ਸੀਗੀ। ਇਹ ਮੈਂ ਲੈ ਕੇ ਆਈ ਸੀ ਇਹਦੇ ਵਾਸਤੇ ਦੋ ਹੈਂਕੀ ਨਾਨੂ ਵਾਸਤੇ। ਇਹ ਲੈ ਕੇ ਆਈ ਸੀ ਸੌਕਸਿਸ, ਇਹ ਵਾਲੀਆਂ ਮਨਵੀਰ ਲਈ। ਇੱਕ ਇਹ ਲੈ ਕੇ ਆਈ ਸੀ, ਹੌਲੀ ਹੌਲੀ ਕਰਕੇ ਹੋਰ ਲੈ ਕੇ ਆਉਂਗੀ। ਇਹ ਲੈ ਕੇ ਆਈ ਸੀ ਬਾਜ਼ੂ ਵਾਸਤੇ, ਆਰਮਜ਼, ਉਹ ਧੁੱਪ ਤੋਂ, ਕਿਉਂਕਿ ਇਹਦੀਆਂ ਬਾਹਾਂ ਉਹ ਜਾਂਦਾ ਕਰਕੇ ਬਹੁਤ ਕਾਲੀਆਂ ਹੋ ਗਈਆਂ, ਮੈਨੂੰ ਬੜੀਆਂ ਹੋਰ ਤਰ੍ਹਾਂ ਲੱਗਦੀਆਂ ਸੀਗੀਆਂ। ਇੱਦਾਂ ਮੇਰੇ ਖਿਆਲ 'ਚ ਉੱਤੇ ਵੀ ਪੈ ਜਾਂਦੀਆਂ ਉਂਗਲਾਂ 'ਤੇ ਇਹਦੇ ਵਿੱਚ ਦੀ। ਇਹ ਲੈ ਕੇ ਆਈ ਸੀਗੀ। ਛੋਟਾ ਛੋਟਾ ਸਮਾਨ ਨਾਨੂ ਦਾ। ਇਹ ਜੀ ਜੀਨਸ ਲਈ ਸੀ ਮਨਵੀਰ ਨੇ, ਇਹ ਵਾਲੀ। ਉਹ ਮਿਲੀ ਨਹੀਂ, ਮੈਂ ਕਿਹਾ ਜੀਨਸ ਲੈ ਕੇ ਨਹੀਂ ਦੇਣੀ, ਹਜੇ ਗਰਮੀ ਆ। ਬਟ ਉਹ ਜਿਹੜੀ ਚੀਨੋਜ਼ ਚੀਨੋਜ਼ ਉਹ ਆ ਪੈਂਟ, ਉਹ ਵਾਲੀ, ਉਹਨਾਂ ਦੇ ਸਾਈਜ਼ ਜਿਹੜੇ ਉਹ ਵੱਡੇ ਸੀਗੇ, ਛੋਟੇ ਸਾਈਜ਼ ਨਹੀਂ ਸੀਗੇ। ਬੱਤੀ ਨੰਬਰ ਆ ਮਨੀ ਦੇ ਹੁੰਦਾ, ਬੱਤੀ ਨਹੀਂ ਸੀ, ਚੌਂਤੀ ਤੋਂ ਸ਼ੁਰੂ ਹੁੰਦੇ ਸੀ। ਇਹ ਵਾਲੀ ਲੈਤੀ ਆ ਇਹਨੂੰ ਪੈਂਟ, ਅਲਟਰਨੇਟ ਇਹਨੇ ਕਰਵਾ ਲਈ ਆ। ਅੱਜ ਸ਼ਾਇਦ ਕੱਟ ਕੇ ਤੇ ਇਹਨੂੰ ਨਾਲ ਉਹਦੇ ਕਰ ਦਿੰਦੇ ਇੰਟਰਲੌਕ। ਚਲੋ ਜੀ, ਹੁਣ ਕਰ ਲੈਂਦੇ ਆਪਣੇ ਘਰ ਦੇ ਕੰਮ। ਇੱਕ ਮੈਂ ਲੈ ਕੇ ਆਈ ਸੀ ਆਪਣੇ ਲਈ, ਮੈਂ ਆਪਣੇ ਲਈ ਆਹ ਸਿਲੈਕਟ ਕੀਤਾ ਸੀਗਾ ਲੋਵਰ, ਇਹ ਵਾਲਾ ਲੋਵਰ ਕੀਤਾ ਸੀ, ਇਹ ਵਾਲੀ ਟੀ-ਸ਼ਰਟ ਕੀਤੀ ਸੀ। ਇੱਧਰ ਮੈਂ ਲਾਉਣ ਲੱਗੀ ਝਾੜੂ ਤੇ ਆ ਸਾਡਾ ਦੇਖੋ, ਸਾਡਾ ਇਹ ਗੁੱਲੂ, ਇਹ ਗੁੱਲੂ ਸਾਡਾ ਕਿੱਦਾਂ ਲੰਮੇ ਪਿਆ ਹੋਇਆ। ਹਾਂ, ਕਿੰਨਾ ਬੱਦਲ ਆਇਆ ਹੋਇਆ।
ਅੱਜ ਰੱਬ ਨੇ ਐਨ ਠੰਡਾ ਕਰ ਦਿੱਤਾ। ਸਵੇਰੇ ਸਵੇਰੇ ਕਿੰਨਾ ਤੇਜ਼ ਮੀਂਹ ਪਾਤਾ। ਸੱਤ ਵਜੇ ਦਾ ਮੀਂਹ ਸ਼ੁਰੂ ਆ, ਸਾਢੇ ਸੱਤ, ਸਾਢੇ ਸੱਤ ਵਜੇ ਦਾ। ਦੇਖੋ ਕਿੰਨਾ ਬੁੜਬੁੜਿਆਂ ਵਾਲਾ ਮੀਂਹ ਆ। ਬਸ ਹੌਲੀ ਹੌਲੀ ਠੰਡ ਆ ਜਾਣੀ। ਦੇਖੋ ਕਿੰਨਾ ਮੀਂਹ। ਜਿਹੜੀ ਹੈ ਨਾ ਕਣੀਆਂ ਕਣੀਆਂ ਦੀ ਉਹ ਆ ਨਾ ਟਿੱਪ ਟਿੱਪ ਜੀ ਜਿਹੜੀ ਨਾ, ਇਹ ਬਹੁਤ ਵਧੀਆ ਲੱਗਦੀ ਟਿੱਪ ਟਿੱਪ ਜੀ ਆਵਾਜ਼। ਮੈਂ ਇੱਧਰ ਵਿਹੜੇ 'ਚ ਬੈਠੀ ਸੀ, ਇੱਧਰਲੇ ਦੇ ਵਿੱਚ ਮੀਂਹ ਦੇਖਦੀ ਸੀ, ਕਿੰਨਾ ਸੋਹਣਾ ਲੱਗਦਾ। ਮੀਂਹ ਇੰਨਾ ਤੇਜ਼ ਆ ਸਾਡੇ ਵੀ ਹਜੇ ਵੀ ਪਈ ਜਾਂਦਾ। ਕਿੰਨਾ ਟਾਈਮ ਹੋ ਗਿਆ ਪੈਂਦੇ ਨੂੰ। ਇੱਧਰ ਨਜ਼ਾਰੇ ਲੈਂਦੇ ਮੀਂਹ ਦੇ ਆਦੇ। ਉੱਥੋਂ ਮੀਂਹ ਨਾਲ ਹਵਾ ਠੰਡੀ ਠੰਡੀ ਆਉਂਦੀ ਸਿੱਧੀ ਆ ਬੂਹੇ ਥਾਣੀ। ਇੱਧਰ ਆ ਜਨਾਬ ਜੀ ਸੁੱਤੇ ਪਏ ਆ, ਅੱਠ ਵੱਜ ਗਏ, ਅੰਦਰੋਂ ਉੱਠ ਕੇ ਅੱਜ ਛੁੱਟੀ ਆ, ਸੰਡੇ ਆ, ਨਜ਼ਾਰੇ ਲੈਂਦੇ ਮੀਂਹ ਦੇ। ਟਿੱਪ ਟਿੱਪ ਜੀ ਮੀਂਹ ਦੀ ਆਵਾਜ਼ ਆਉਂਦੀ ਆ, ਉਹਦੇ ਨਾਲ ਉੱਦਾਂ ਵੀ ਨੀਂਦ ਜਿਹੜੀ ਉਹ ਬਹੁਤ ਸੋਹਣੀ ਆਉਂਦੀ। ਦੇਖੋ ਕਿੰਨਾ ਮੀਂਹ ਹਜੇ ਪਈ ਜਾਂਦਾ। ਹੁਣ ਤਾਂ ਰੱਬ ਨੇ ਠੰਡਾ ਕਰ ਦੇਣਾ ਹੈ ਨਾ। ਦੇਖੋ ਕਿੰਨਾ ਸੋਹਣਾ ਲੱਗਦਾ ਠੰਡਾ। ਸਭ ਤੋਂ ਜ਼ਿਆਦਾ ਪੰਛੀਆਂ ਨੂੰ, ਪੇੜ ਪੌਦਿਆਂ ਨੂੰ ਚੈਨ ਆ ਜਾਣੀ। ਇਨਸਾਨ ਨੂੰ ਤਾਂ ਚੱਲ ਚੈਨ ਆਉਂਦੀ ਨਹੀਂ ਨਾ, ਇਨਸਾਨ ਨੂੰ ਚੈਨ ਨਹੀਂ ਕਦੀ ਆਉਂਦੀ, ਪੰਛੀ ਤੇ ਪੇੜ ਪੌਦਿਆਂ ਨੂੰ ਇੰਨੇ ਕੁ ਤੇ ਚੈਨ ਆ ਜਾਣੀ। ਇੱਧਰ ਆ ਜਨਾਬ ਜੀ ਸੁੱਤੇ ਪਏ। ਮੈਂ ਲਾਉਂਦਾ ਹੀ ਸੀ ਝਾੜੂ, ਅੱਜ ਲੇਟ ਹੋ ਗਈ ਮੈਂ, ਅੱਜ ਛੁੱਟੀ ਇਹਦੇ ਕਰਕੇ। ਮੈਂ ਕਿਹਾ ਚੱਲ ਸੁੱਤਾ ਸੁੱਤਾ ਰਹਿਣ ਦਾ। ਸਾਢੇ ਅੱਠ ਹੋ ਗਏ, ਹਜੇ ਵੀ ਸਾਡੇ ਮੀਂਹ ਤੇਜ਼ ਪਈ ਜਾਂਦਾ। ਗੱਡੀ ਮਨੀ ਨੂੰ ਮੈਂ ਕਹਿ ਕੇ ਜਿਹੜੀ ਉਹ ਪਿੱਛੇ ਖੜੀ ਕਰਵਾਤੀ ਮੀਂਹ 'ਚ, ਗੰਦੀ ਬਹੁਤ ਸੀ। ਮੈਂ ਮੈਂ ਕਿਹਾ ਵਿਹੜਾ ਵੀ ਸਾਫ਼ ਕਰ ਲਾਂ ਇਹ ਵਾਲਾ। ਬੁਲਟ ਮਨੀ ਉਧਰ ਲਾ ਦੀ, ਉਹ ਉਧਰਲੇ ਪਾਸੇ ਨਾ ਕੰਧ ਨਾ, ਇੱਧਰ ਲਾ ਦੀ ਇੱਥੇ। ਇੱਧਰ ਦੇਖੋ ਮੀਂਹ, ਗੱਡੀ ਐਨ ਬਾਹਰੋਂ ਜਿਹੜੀ ਸਾਫ਼ ਹੋ ਜਾਊਗੀ। ਜਦੋਂ ਮੀਂਹ ਹਟਿਆ ਮਨੀ ਮੋਟਰ ਚਲਾ ਕੇ ਨਾ ਫਿਰ ਟਾਇਰਾਂ ਦੇ ਆਸੇ-ਪਾਸੇ ਆਪ ਮਾਰਦੀ ਪਾਣੀ, ਹਨਾ। ਬਾਅਦ ਚ ਇਹਨੂੰ ਸਾਫ਼ ਕਰ ਲਈ ਉੱਪਰੋਂ, ਸ਼ੀਸ਼ੇ ਸ਼ੂਸ਼ੇ ਸਾਫ਼ ਕਰ ਲਈ ਉਹਨਾਂ ਅਖਬਾਰ ਨਾਲ ਸਾਰੀ ਸੁਕਾ ਲਈ। ਦੇਖੋ ਕਿੰਨਾ ਮੀਂਹ ਪੈਣ ਡਿਆ।
ਸਾਡਾ ਇੱਧਰਲਾ ਵਿਹੜਾ ਹੈ, ਮਤਲਬ ਛੋਟਾ ਤਾਂ ਨਹੀਂਗਾ, ਚੌੜਾਈ 'ਚ ਛੋਟਾ, ਲੰਬਾਈ 'ਚ ਤਾਂ ਵੱਡਾ ਵਾ। ਇਹ ਸਾਡਾ ਪਲਾਟ ਸੀਗਾ ਪਿੱਛੇ ਜਿਹੜਾ ਅਸੀਂ ਨਾਲ ਰਲਾਇਆ। ਇੱਧਰ ਗੱਡੀਆਂ ਗੁੱਡੀਆਂ ਇਹ ਚੀਜ਼ਾਂ ਖੜ੍ਹੀਆਂ ਕਰ ਲਈਦੀਆਂ, ਆਰਾਮ ਵੀ ਬਹੁਤ ਆ। ਉੱਦਾਂ ਸਾਡੇ ਪਿੰਡ 'ਚ ਹੋਰ ਇਹਨੇ ਗੱਡੀ ਬਾਹਰ ਵੀ ਨਹੀਂ ਖੜ੍ਹੀ ਕਰ ਸਕਦੇ, ਨਾ ਬੁਲਟ ਬੁਲਟ ਕੁਛ ਵੀ। ਦੇਖੋ ਮੀਂਹ। ਅੱਜ ਮੈਂ ਤਾਂ ਆਪਣਾ ਮੂੰਹ ਵੀ ਨਹੀਂ ਮਨੀ ਦਿਖਾ ਸਕਦੀ। ਮੈਂ ਆਪਣਾ ਫੇਸ ਤਾਂ ਨਹੀਂ ਦਿਖਾਉਂਦੀ ਪਈ। ਕੱਲ੍ਹ ਮੈਨੂੰ ਮਨੀ ਦੇ ਡੈਡੀ ਦੀ ਬਹੁਤ ਯਾਦ ਆਉਂਦੀ ਸੀ। ਕੱਲ੍ਹ ਮੈਂ ਇੰਨਾ ਰੋਈ, ਮੇਰੀਆਂ ਅੱਖਾਂ ਐਨ ਸੁੱਜੀਆਂ ਪਈਆਂ, ਤਾਂ ਕਰਕੇ ਨਹੀਂ ਮੈਂ ਆਪਣੀ ਵੀਡੀਓ ਬਣਾਉਂਦੀ। ਮੇਰੀਆਂ ਅੱਖਾਂ ਬਹੁਤ ਜ਼ਿਆਦੀਆਂ ਸੁੱਜੀਆਂ ਹੋਈਆਂ। ਬਹੁਤ ਔਖਾ ਬਈ, ਦੂਰ ਰਹਿਣਾ ਬਹੁਤ ਔਖਾ। ਚਲੋ ਕਿਸੇ ਦਿਨ ਤਾਂ ਬਾਬਾ ਇਕੱਠੇ ਕਰੂਗਾ ਹੀ। ਮਨੀ ਵੀ ਕੱਲ੍ਹ ਬਹੁਤ ਟੈਨਸ਼ਨ 'ਚ ਆ ਗਿਆ ਸੀ ਜਦੋਂ ਮੈਂ ਆਇਆ ਉਹ ਯੂਨੀਵਰਸਿਟੀ ਤੋਂ, ਮੇਰੀਆਂ ਅੱਖਾਂ ਸੁੱਜੀਆਂ ਹੋਈਆਂ ਸੀ। ਮੈਨੂੰ ਅੱਖਾਂ ਤੋਂ ਹੀ ਪਤਾ ਲੱਗ ਗਿਆ ਵੀ ਇਹ ਰੋ ਕੇ ਹਟੀ ਆ। ਪਗੀ ਨੂੰ ਮਿਲ ਗਈ ਹੈ ਚਾਕਲੇਟ। ਖੋਲ੍ਹ ਤਾਂ ਦਿੱਤੀ ਆ ਪਗੀ, ਬੈਠ ਕੇ ਖਾ ਲਾ। ਕਿੰਨੀ ਗੰਦੀ ਜਿਹੀ ਚਾਕਲੇਟ ਆ, ਕੁੱਤਿਆਂ ਦੇ ਖਾਣ ਵਾਲੀ ਆ, ਪਰ ਗੰਦੀ ਸਮੈਲ ਆਉਂਦੀ। ਪਗੀ ਖਾ ਲਵੇ, ਫਿਰ ਇੱਥੋਂ ਮੈਂ ਚੱਕਦੀ ਸਾਰਾ ਸਮਾਨ। ਪਗੀ ਨੇ ਤਾਂ ਇਹਦਾ ਰੈਪਰ ਵੀ ਚੱਟ ਜਾਣਾ ਹੈ ਨਾ। ਮੈਂ ਬਾਅਦ 'ਚ ਚੱਕਦੀ ਹਾਂ ਸਭ ਕੁਛ, ਕਾਗਜ਼ ਜਿਹਾ ਵੀ ਸਾਰਾ ਕੁਛ। ਅਤੇ ਇੱਥੇ ਜੀ ਮੈਂ ਸੂਜੀ ਅਤੇ ਉਹਨੂੰ ਕੀ ਕਹੀਦਾ, ਪੋਹਾ ਜਿਹੜਾ ਉਹ ਭੇਂ ਕੇ ਰੱਖ ਲਿਆ ਸੀ ਆਪਣੇ ਲਈ ਚੀਲਾ ਬਣਾਉਣ ਵਾਸਤੇ। ਅਤੇ ਅੱਜ ਮੂਡ ਹੈ ਹੀ ਬਹੁਤ ਖਰਾਬ, ਅੱਜ ਨਹੀਂ ਮਤਲਬ ਕੱਲ੍ਹ ਦਾ ਹੀ ਮੂਡ ਜਿਹੜਾ ਉਹ ਬਹੁਤ ਖਰਾਬ ਸੀ, ਮਨ ਬਹੁਤ ਖਰਾਬ ਸੀਗਾ। ਰੋ ਵੀ ਲਿਆ ਬਸ, ਉਹ ਮਨ ਹਲਕਾ ਵੀ ਕਰ ਲਿਆ। ਜਿਹੜੀਆਂ ਜਿਹੜੀਆਂ ਔਰਤਾਂ ਇੱਥੇ ਮੇਰੀਆਂ ਅੱਖਾਂ ਸੁੱਜੀਆਂ ਹੋਈਆਂ ਹੈ ਨਾ, ਕਿਉਂਕਿ ਕੱਲ੍ਹ ਮੈਂ ਕੁਛ ਜ਼ਿਆਦਾ ਹੀ ਰੋ ਲਿਆ। ਕਿਤੇ ਕਿਤੇ ਹੋ ਜਾਂਦਾ ਮਨ ਇੱਦਾਂ ਦਾ। ਹੁਣ ਵੀ ਮੈਨੂੰ ਰਿਕਾਰਡਿੰਗ ਕਰਦਿਆਂ ਰੋਣਾ ਆਉਂਦਾ। ਕਿੰਨਾ ਔਖਾ ਦੂਰ ਰਹਿਣਾ ਆਪਣੇ ਜੀਵਨ ਸਾਥੀ ਤੋਂ। ਕਈ ਵਾਰੀ ਹਾਲਾਤ ਜਾਂ ਮਨ ਇੱਦਾਂ ਦਾ ਹੁੰਦਾ ਵੀ ਆਪਣੇ ਆਪ ਨੂੰ ਫੀਲ ਹੁੰਦਾ ਵੀ ਚੱਲ ਇਕੱਠੇ ਰਹੀਏ, ਕੋਲ ਰਹੀਏ, ਬਹੁਤ ਹੋ ਗਿਆ। ਜਨਵਰੀ 'ਚ ਸਾਡੀ ਮੈਰਿਜ ਨੂੰ ਵੀਹ ਸਾਲ ਹੋ ਜਾਣੇ।
ਅਤੇ ਵੀਹਾਂ ਸਾਲਾਂ ਦੇ ਵਿੱਚ ਮੈਨੂੰ ਲੱਗਦਾ ਅਸੀਂ ਤਿੰਨ ਚਾਰ ਸਾਲ, ਉਹ ਵੀ ਬਹੁਤ ਮੁਸ਼ਕਿਲ ਨਾਲ ਤਿੰਨ ਚਾਰ ਸਾਲ ਇਕੱਠੇ ਰਹੇ ਹੋਵਾਂਗੇ। ਮੈਂ ਇਹ ਨਹੀਂ ਕਹਿੰਦੀ ਮੇਰਾ ਹੀ ਸਬਰ ਆ, ਉਸ ਬੰਦੇ ਦਾ ਵੀ ਸਬਰ ਆ, ਤਾਂ ਮੇਰਾ ਵੀ ਸਬਰ ਆ ਵੀ ਉਹਨੇ ਸਾਰੀ ਜ਼ਿੰਦਗੀ ਲੰਘਾ ਦੇਣ ਲੱਗਾ ਕਮਾਈ ਕਰਦਾ ਅਤੇ ਮੇਰੀ ਲੰਘ ਗਈ ਇੱਧਰ ਉਹਦੀ ਵੇਟ ਕਰਦੀ ਅਤੇ ਆਪਣਾ ਘਰ ਬਾਰ ਬਣਾਉਂਦੀ ਦੀ, ਆਪਣੇ ਬੱਚੇ ਨੂੰ ਪਾਲਦੀ ਦੀ, ਇਹਨੂੰ ਚੰਗੇ ਪਾਸੇ ਲਾਉਂਦੀ ਦੀ ਵੀ ਇਹਨੂੰ ਚੰਗੀਆਂ ਆਦਤਾਂ ਸਿਖਾਵਾਂ, ਚੰਗੇ ਮੈਨਰਸ ਦੇਵਾਂ, ਚੰਗੇ ਸੰਸਕਾਰ ਦੇਵਾਂ। ਅਤੇ ਪਰ ਜਿਹੜਾ ਉਹ ਅਸੀਂ ਆਪਣਾ ਟਾਈਮ ਆ ਇਕੱਠੇ ਰਹਿਣ ਦਾ, ਉਹ ਇੱਕ ਹਿਸਾਬ ਦਾ ਗਵਾ ਲਿਆ। ਗਵਾ ਤਾਂ ਨਹੀਂ ਲਿਆ ਹਜੇ ਵੀ, ਚਲੋ ਏਜ ਤਾਂ ਸਾਡੇ ਦੋਨਾਂ ਦੀ ਹਜੇ ਵੀ ਕੁਛ ਨਹੀਂ ਗੀ, ਮੈਰਿਜ ਸਾਡੇ ਦੋਨਾਂ ਦੀ ਜਲਦੀ ਹੋ ਗਈ ਸੀਗੀ ਅਤੇ ਇਸ ਕਰਕੇ ਸਬਰ ਹੀ ਇੰਨੇ ਚਿਰ ਦਾ ਰੱਖਿਆ। ਪਰ ਕਈ ਜ਼ਿੰਦਗੀ 'ਚ ਇੱਦਾਂ ਦੇ ਕੁੱਤੇ ਬਿੱਲੇ ਆ, ਪਤਾ ਹੀ ਹੈ ਤੁਹਾਨੂੰ, ਹਰ ਇੱਕ ਦੇ ਜ਼ਿੰਦਗੀ 'ਚ ਹੁੰਦੇ ਹੀ ਆ ਇੱਦਾਂ ਦੇ ਲੋਕ। ਇਨਸਾਨ ਦਾ ਸਬਰ ਨਹੀਂ ਦੇਖਦੇ, ਇਨਸਾਨ ਦੇ ਉਹ ਨਹੀਂ ਦੇਖਦੇ ਵੀ ਇੱਕ ਦੂਜੇ ਤੋਂ ਕਿੱਦਾਂ ਇੱਕ ਜੀਵਨ ਸਾਥੀ ਤੋਂ ਦੂਰ ਰਹਿਣਾ ਕਿੰਨਾ ਮੁਸ਼ਕਿਲ ਆ। ਕਈ ਤਾਂ ਇੱਦਾਂ ਦੇ ਕੁੱਤੇ ਵਾਂਗੂ ਕੁਛ ਵੀ ਭੌਂਕ ਦਿੰਦੇ ਆ, ਅਕਲ ਓਨੀ ਕੁ ਹੁੰਦੀ ਆ। ਅਤੇ ਉਹ ਉਹ ਗੱਲ ਉੱਥੇ ਆ ਜਾਂਦੀ ਹੈ ਜਿਹੜੇ ਲੋਕਾਂ ਦੇ ਆਪਦੇ ਰਿਸ਼ਤਿਆਂ 'ਚ ਪਿਆਰ ਅਤੇ ਮੁਹੱਬਤ ਹੈ ਨਹੀਂ, ਜਿਨ੍ਹਾਂ ਨੇ ਆਪਣੇ ਜੀਵਨ ਸਾਥੀ ਨੂੰ ਕੋਈ ਤੇਹ ਪਿਆਰ ਨਹੀਂ ਦੇਣਾ ਅਤੇ ਨਾ ਕੋਈ ਤੇਹ ਪਿਆਰ ਨਾਲ ਰਹਿਣਾ, ਅਤੇ ਉਹਨਾਂ ਨੂੰ ਇੱਦਾਂ ਲੱਗਦਾ ਰਹਿੰਦਾ ਵੀ ਸ਼ਾਇਦ ਸਾਰੇ ਇੱਦਾਂ ਹੀ ਰਹਿੰਦੇ ਆ। ਅਤੇ ਇਸ ਕਰਕੇ ਬਹੁਤ ਕੁਛ ਸੋਚ ਲੈਂਦੀ, ਪਰ ਕਈ ਇੰਨਾ ਕੁਛ ਜ਼ਿੰਦਗੀ 'ਚ ਹੋਇਆ ਨਾ, ਅਤੇ ਕਈ ਵਾਰੀ ਉਹ ਜਦੋਂ ਸਭ ਕੁਛ ਚੇਤਾ ਆ ਜਾਂਦਾ, ਫਿਰ ਮੇਰੇ ਸਬਰ ਜਿਹੇ ਦਾ ਬੰਨ ਜਿਹੜਾ ਟੁੱਟ ਜਾਂਦਾ, ਫਿਰ ਮੈਂ ਕਾਹਲੀ ਜਿਹੀ ਪੈ ਜਾਂਦੀ ਹਾਂ। ਫਿਰ ਮੈਂ ਮਨੀ ਦੇ ਡੈਡੀ ਨੂੰ ਕਹਿ ਦਿੰਦੀ ਹਾਂ, ਦਫਾ ਹੋਵੇ ਦੁਨੀਆਂਦਾਰੀ, ਲੋਕ ਲਾਜ। ਪਹਿਲਾਂ ਇਹਨਾਂ ਨੇ ਘਰ ਦੇ ਬਜ਼ੁਰਗਾਂ ਨੇ ਲੰਘਾ ਦਿੱਤਾ ਸਾਡਾ ਇੱਦਾਂ ਹੀ ਟਾਈਮ, ਇਹ ਕਹਿ ਕਹਿ ਕੇ ਵੀ ਨਹੀਂ ਅਸੀਂ ਨਹੀਂ ਕੁੜੀ ਭੇਜਣੀ ਮੁੰਡੇ ਕੋਲ, ਅਸੀਂ ਇਹੋ ਹੀ ਕਹਿ ਕੇ ਵਿਆਹ ਕੀਤਾ ਸੀ, ਅਸੀਂ ਕੋਲ ਰੱਖਣੀ, ਕੋਲ ਰੱਖਣੀ। ਚਲੋ ਕੋਲ ਵੀ ਮੈਂ ਰਹਿ ਲਿਆ, ਹੁਣ ਤਾਂ ਸੁੱਖ ਨਾਲ ਮਨੀ ਵੀ ਜਵਾਨ ਆ ਵੀ ਉਹ ਰਹਿ ਸਕਦਾ ਇਹਨਾਂ ਦੇ ਕੋਲ। ਅਤੇ ਹੁਣ ਜੀ ਜੇ ਕਿਸੇ ਨੂੰ ਪੁੱਛੋ ਜੀ ਲੋਕ ਲਾਜ, ਲੋਕ ਦੱਸਣ ਲੱਗ ਪੈਂਦੇ, ਲੋਕਾਂ ਨੇ ਕਹਿਣਾ ਬੁੜੇ ਬੁੜੇ ਨੂੰ, ਬੁੱਢੇ ਹੋਇਆਂ ਨੂੰ, ਬੁੱਢੇ ਬੁੱਢੀਆਂ ਨੂੰ ਇਕੱਲੇ ਛੱਡ ਕੇ ਚਲੇ ਗਏ ਆ, ਹੁਣ ਉਹ ਬਜ਼ੁਰਗ ਹੋ ਗਏ। ਬਜ਼ੁਰਗ ਹੋਵੇ ਤਾਂ ਕੋਈ ਇੰਨਾ ਵੀ ਨਹੀਂ ਮਤਲਬ ਹੀ ਹੋ ਸਕਦਾ ਵੀ ਆਪਣਾ ਹੀ ਸੋਚੀ ਜਾਵੇ, ਇੱਕ ਉਹ ਇਨਸਾਨ ਬਾਰੇ ਵੀ ਸੋਚਣਾ ਚਾਹੀਦਾ ਨਾ ਜਿਨ੍ਹਾਂ ਦੀ ਉਮਰ ਹੀ ਵਿਛੋੜੇ 'ਚ ਲੰਘ ਗਈ, ਘਰ ਬਾਰ ਬਣਾਉਂਦੇ ਲੰਘ ਗਈ, ਬਿਮਾਰੀਆਂ 'ਤੇ ਪੈਸਾ ਲਾਉਂਦੇ ਲੰਘ ਗਈ। ਇਸ ਕਰਕੇ ਮੈਂ ਉਹ ਗੱਲਾਂ ਸੋਚ ਸੋਚ ਕੇ ਬੜਾ ਹੀ ਮਨ ਪਰੇਸ਼ਾਨ, ਦੁਖੀ। ਬਸ ਇਹ ਸੋਚਿਆ ਹੋਇਆ ਵੀ ਹੁਣ ਨਵੇਂ ਸਾਲ 'ਚ ਜਿਹੜਾ ਜੋ ਕਹਿੰਦਾ, ਜੋ ਬਕਵਾਸ ਕਰਦਾ ਕਰੀ ਜਾਵੇ, ਅਤੇ ਮੈਂ ਕੁਛ ਟਾਈਮ ਇਕੱਲੀ ਨੇ ਆਪਣੇ ਹਸਬੈਂਡ ਕੋਲ ਰਹਿ ਕੇ ਆਉਣਾ।
ਇੱਕ ਆਪਣੀ ਵੀ ਅਸੀਂ ਪ੍ਰਾਈਵੇਸੀ ਜਿਹੜੀ ਆਪਣੀ ਜ਼ਿੰਦਗੀ ਹੋਣੀ ਆ, ਆਪਣੀ ਜੀਣੀ ਅਸੀਂ ਜ਼ਿੰਦਗੀ। ਜਿਹੜਾ ਜੋ ਕਹਿੰਦਾ ਕੋਈ ਭੌਂਕਦਾ ਭੌਂਕੀ ਜਾਵੇ। ਇਸ ਕਰਕੇ ਦੁਨੀਆ ਜਾਂ ਲੋਕ ਲਾਜ, ਹਾਂ ਜਿਹੜੇ ਦੁਨੀਆ ਵਾਲੇ ਕੁਛ ਸਮਝਦਾਰ ਲੋਕ ਆ, ਉਹ ਇਹਨਾਂ ਦੀਆਂ ਗੱਲਾਂ ਨੂੰ ਸਮਝਦੇ ਆ, ਇਹਨਾਂ ਪਰੇਸ਼ਾਨੀਆਂ ਨੂੰ ਸਮਝਦੇ ਆ ਵੀ ਔਖਾ ਨਹੀਂ ਹੁੰਦਾ ਅਲੱਗ ਰਹਿਣਾ। ਅਤੇ ਕੁਛ ਹੁੰਦੇ ਆ ਜਿਨ੍ਹਾਂ ਨੂੰ ਸਲਾਹਾਂ ਹੀ ਦੇਣੀਆਂ ਹੁੰਦੀਆਂ, ਬਸ ਕੁੱਤੇ ਵਾਂਗੂ ਭੌਂਕਣਾ ਹੀ ਆਉਂਦਾ ਹੁੰਦਾ ਬਸ। ਅਤੇ ਕਿਸੇ ਦੇ ਇਮੋਸ਼ਨਸ ਨਾਲ ਜਾਂ ਕਿਸੇ ਦੀ ਮਜਬੂਰੀ ਜਾਂ ਕਿਸੇ ਦਾ ਸਬਰ ਜਾਂ ਕਿਸੇ ਦੀ ਉਹ ਜਿਹੜੀ ਸਿਚੁਏਸ਼ਨ ਆ ਉਹਨੂੰ ਨਹੀਂ ਸਮਝਣਾ ਆਉਂਦਾ। ਬੇਸ਼ਰਮਾਂ ਵਾਂਗੂ ਕਈ ਨੂੰ ਤਾਂ ਸਿਰਫ ਉਹ ਲੋਕ ਲਾਜ ਨੂੰ ਹੀ ਮਿਲੀ ਜਾਂਦੇ ਆ। ਮੇਰਾ ਤਾਂ ਮਿਲਣ ਨੂੰ ਵੀ ਨਹੀਂ ਮਨ ਕਰਦਾ ਹੁੰਦਾ, ਮੇਰਾ ਜੀਅ ਕਰਦਾ ਹੁੰਦਾ ਖਤਮ ਕਰਦਾ ਇਹ ਰਿਸ਼ਤੇ, ਇੱਦਾਂ ਦੇ ਜਿਹੜੇ ਰਿਸ਼ਤੇ, ਜਿਹੜੇ ਮਤਲਬੀ ਰਿਸ਼ਤੇ ਆ, ਜਿਹੜੇ ਕਿਸੇ ਦੀ ਮਜਬੂਰੀ ਨਹੀਂ ਸਮਝ ਸਕਦੀ, ਖਤਮ ਕਰਦਾ। ਅਤੇ ਬਹੁਤ ਸਾਰੇ ਮੈਂ ਖਤਮ ਕਰ ਵੀ ਦਿੱਤੇ ਆ। ਹੁਣ ਜਿਹੜੇ ਰਹਿੰਦੇ ਖੁੰਦੇ ਆ ਬਸ ਉਹ ਵੀ ਖਤਮ ਕਰ ਦੇਣੇ, ਕਿਉਂਕਿ ਜਿਹੜਾ ਇਨਸਾਨ ਤੁਹਾਡਾ ਦੁੱਖ ਨਹੀਂ ਵੰਡਾ ਸਕਦਾ, ਦੁੱਖ ਉੱਤੇ ਵੀ ਜਿਹਨੇ ਤੁਹਾਡੇ ਜਲੇ 'ਤੇ ਵੀ ਨਮਕ ਛਿੜ ਛਿੜਕਣਾ ਅਤੇ ਆਪਣਾ ਬਸ ਆਪਣੇ ਮਤਲਬ ਲਈ ਤੁਹਾਡੇ ਨਾਲ ਰਲਣਾ ਮਿਲਣਾ ਘੁਲਣਾ ਮਿਲਣਾ, ਅਤੇ ਉੱਦਾਂ ਦੇ ਇਨਸਾਨਾਂ ਨੂੰ ਦੂਰ ਹੀ ਰੱਖਣਾ ਚਾਹੀਦਾ ਆਪਣੀ ਜ਼ਿੰਦਗੀ ਤੋਂ। ਇਸ ਕਰਕੇ ਕੱਢ ਦੇਣੇ ਇੱਦਾਂ ਦੇ ਵੀ ਸਾਰੇ ਮੈਂ ਰਿਸ਼ਤੇ ਆਪਣੀ ਜ਼ਿੰਦਗੀ 'ਚੋਂ ਬਾਹਰ ਬਸ। ਅਤੇ ਫਿਰ ਸਬਰ ਜਿਹੇ ਨਾਲ ਜਾਊਂਗੀ, ਆਪਣੇ ਹਸਬੈਂਡ ਕੋਲ ਰਹਿ ਕੇ ਆਊਂਗੀ, ਕਿਉਂਕਿ ਮੈਨੂੰ ਪਤਾ ਜੇ ਮੈਂ ਆਪਣੇ ਹਸਬੈਂਡ ਕੋਲ ਵੀ ਚਲੇ ਗਈ, ਇੱਦਾਂ ਦੇ ਲੋਕਾਂ ਨੇ ਪਿੱਛੋਂ ਮੇਰੇ ਪੁੱਤ ਨੂੰ ਵੀ ਵਿਗਾੜਨ ਦੀ ਪੂਰੀ ਕੋਸ਼ਿਸ਼ ਕਰਨੀ ਆ। ਇਸ ਕਰਕੇ ਮੈਂ ਜਾਣ ਤੋਂ ਪਹਿਲਾਂ ਹੀ ਇੱਦਾਂ ਦਿਆਂ ਨੂੰ ਵੀ ਦੂਰ ਹੀ ਕਰਕੇ ਜਾਣਾ। ਅਤੇ ਇਹ ਜੀ ਚੀਲੇ ਹੋ ਗਏ ਸੀ ਤਿਆਰ ਅਤੇ ਹੁਣ ਲੱਗੇ ਸੀ ਮੈਂ ਤਾਂ ਮਨੀ ਖਾਣ। ਚਲੋ ਜੀ, ਇਹਦੇ ਨਾਲ ਹੀ ਵਲੋਗ ਦਾ ਕਰਦੇ ਹਾਂ ਐਂਡ। ਬਾਏ ਬਾਏ ਜੀ ਸਾਰਿਆਂ ਨੂੰ।